ਸਮਝ ਮਨ ਬੋਰਾ ਰੇ, ਗਹਿਓ ਨ ਰਾਮ ਜਹਾਜ਼। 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 ਗਹਿਓ ਨ ਰਾਮ ਜਹਾਜ਼, ਸਮਝ ਮਨ ਬੋਰਾ ਰੇ, ਗਹਿਓ ਨ ਰਾਮ ਜਹਾਜ਼। ਸਮਝ ਮਨ ਬੋਰਾ ਰੇ, ਗਹਿਓ ਨ ਰਾਮ ਜਹਾਜ਼। ਸਮਝ ਮਨ ਨਾਵਣ ਕਉ ਤੀਰਥ ਗਣੇ ਮਨ ਬਉਰਾ ਰੇ, ਪੂਜਨ ਕਉ ਬਹੁ ਦੇਵ। ਬੇਅੰਤ ਤੀਰਥ ਨਹੀਂ ਜਿਤਨੇ ਮਰਜੀ ਨਾਲ, ਤੇ ਇਤਨੇ ਦੇਵਤੇ ਨਹੀਂ ਭਾਵੇਂ ਇੱਕ ਦੇਵਤਾ ਰੋਜ਼ ਪੂਜੇ, ਉਮਰ ਮੁੱਕ ਜਾਏ ਦੇਵਤੇ ਨਾ ਮੁੱਕਣ। ਨਾਵਣ ਕਉ ਤੀਰਥ ਗਣੇ ਮਨ ਬਉਰਾ ਰੇ, ਪੂਜਨ ਕਉ ਬਹੁ ਦੇਵ, ਕਹੇ ਕਬੀਰ ਛੂਟਨ ਨਹੀਂ ਮਨ ਬਉਰਾ ਰੇ। ਬਹੁਤ ਤੀਰਥ ਨੇ। ਕੋਈ ਅਮੀਰ ਰਿਟਾਇਰ ਹੋ ਕੇ ਆਖਦਾ ਮੈਂ ਕਿਸੇ ਐਸੀ ਥਾਂ ਤੇ ਜਾ ਵਸਾਂ, ਤਾਂ ਫਿਰ ਉਹ ਚੋਣ ਕਰਦਾ ਕਿੱਥੇ? ਕੋਈ ਰਿਸ਼ੀਕੇਸ਼ ਥਾਂ ਬਣਾਉਂਦਾ, ਕੋਈ ਹਰਿਦੁਆਰ ਗੰਗਾ ਦੇ ਤੱਟ ਤੇ, ਤੇ ਕੋਈ ਬਨਾਰਸ ਕਾਸ਼ੀ। ਕਬੀਰ ਜੀ ਆਖਦੇ ਨੇ ਬੇਸ਼ੱਕ ਬਣਾ ਲੈ। ਕਬੀਰ ਗੰਗਾ ਤੀਰ ਜੇ ਘਰ ਕਰੋ, ਪੀਵੋ ਨਿਰਮਲ ਨੀਰ। ਗੰਗਾ ਦੇ ਕਿਨਾਰੇ ਬਣਾ ਲਓ ਘਰ, ਤੇ ਜਿਸ ਵੇਲੇ ਪਿਆਸ ਲੱਗੇ ਗੰਗਾ ਜਲ ਤੋਂ ਬਿਨਾ ਕੁਛ ਨਾ ਪੀਵੋ। ਪਰ ਇੱਕ ਗੱਲ ਚੇਤੇ ਰੱਖਣੀ, ਗੰਢ ਪਾ ਲੈਣੀ ਕਿਹੜੀ? ਬਿਨ ਹਰ ਨਾਮ ਨਾ ਮੁਕਤ। ਜੇ ਤੂੰ ਆਖੇ ਮੈਂ ਮੁਕਤ ਹੋ ਜਾਵਾਂਗਾ, ਨਾਮ ਤੋਂ ਬਿਨਾ ਮੁਕਤ ਨਹੀਂ ਹੋ ਸਕਦਾ। ਇਉਂ ਕਹਿ ਰਮੇ ਕਬੀਰ, ਕਬੀਰ ਜੀ ਇਹ ਕਹਿ ਕੇ ਤੇ ਆਉ ਗਏ ਆਉ, ਕਿਉਂਕਿ ਪੰਧ ਕਹਿਣਾ ਹੈ ਕਾਮ ਨਾਸੇ ਕਾ, ਚਾਹੇ ਕੋਈ ਸੁਨੇ ਨਾ ਸੁਨੇ। ਪੰਧ ਕਹਿਣਾ ਹੈ ਕਾਮ ਨਾਸੇ ਕਾ, ਚਾਹੇ ਕੋਈ ਸੁਨੇ ਨਾ ਸੁਨੇ, ਵਕਤ ਪੇ ਪੇੜ ਫਲ ਦੇਗਾ, ਚਾਹੇ ਕੋਈ ਚੁਨੇ ਨਾ ਚੁਨੇ।
ਜਿਸ ਵੇਲੇ ਰੁੱਤ ਆਉਂਦੀ ਹੈ, ਪੇੜ ਨੂੰ ਫਲ ਲੱਗਦਾ ਹੈ, ਕਿਸੇ ਦੀ ਮਰਜ਼ੀ ਹੈ ਕੋਈ ਤੋੜ ਕੇ ਖਾਏ ਜਾਂ ਨਾ ਖਾਏ। ਪੇੜ ਰੁਕਾਵਟ ਨਹੀਂ ਕਰਦਾ ਵੀ ਤੂੰ ਨਾ ਤੋੜ, ਇਹ ਫਲਾਣੇ ਵਾਸਤੇ ਹੈ, ਨਹੀਂ ਜਿਹੜਾ ਮਰਜ਼ੀ ਤੋੜ ਲਵੇ। ਹੁਣ ਜੇ ਕੋਈ ਨਾ ਖਾਏ, ਬਦਕਿਸਮਤ। ਕਹਿਣ ਵਾਲਾ ਕਹਿ ਗਿਆ, ਡੋਂਡੀ ਦੇ ਗਿਆ, ਕਿਸੇ ਅਮਲ ਕੀਤਾ ਕਿਸੇ ਨਾ ਕੀਤਾ। ਤੋ ਇਉਂ ਕਹਿ ਰਮੇ ਕਬੀਰ, ਕਬੀਰ ਜੀ ਇਉਂ ਕਹਿ ਕੇ ਰਮਦੇ ਹੋਏ ਕੀ ਕਿ ਬਈ ਗੰਗਾ ਤੀਰ ਜੇ ਘਰ ਕਰੋ, ਪੀਵੋ ਨਿਰਮਲ ਨੀਰ। ਗੰਗਾ ਦੇ ਕਿਨਾਰੇ ਬਣਾ ਲਓ ਘਰ, ਤੇ ਜਿਸ ਵੇਲੇ ਲੱਗੇ ਪਿਆਸ, ਨਿਰਮਲ ਨੀਰ, ਗੰਗਾ ਦਾ ਪਾਣੀ, ਗੰਗਾ ਦਾ ਜਲ, ਇਹ ਪੀਣਾ ਹੋਰ ਨਾ ਪੀਣਾ। ਪਰ ਜੇ ਆਖੋ ਬਈ ਮੁਕਤੀ, ਮੁਕਤੀ ਫੇਰ ਵੀ ਨਾ ਮਿਲੇ। ਇਹ ਮੁਕਤੀ ਤਾਂ ਉਹਨਾਂ ਨੂੰ ਮਿਲੇਗੀ ਜਿਹੜੇ ਜਪਣਗੇ ਸ੍ਰੀ ਵਾਹਿਗੁਰੂ। ਨਾਵਨ ਕਉ ਤੀਰਥ ਘਣੇ ਮਨ ਬਉਰਾਰੇ, ਪੂਜਨ ਕਉ ਬਹੁ ਦੇਵ, ਕਹਿ ਕਬੀਰ ਛੂਟਨ ਨਹੀਂ ਮਨ ਬਉਰਾਰੇ, ਛੂਟਨ ਹਰ ਕੀ ਸੇਵ। ਹਰ ਕੀ ਤੁਮ ਸੇਵਾ ਕਰੋ, ਦੂਜੀ ਸੇਵਾ ਕਰੋ ਨਾ ਕੋਈ ਜੀ। ਹਰ ਕੀ ਸੇਵਾ ਤੇ ਮਨ ਚਿੰਦਿਆ ਫਲ ਪਾਈਐ, ਦੂਜੀ ਸੇਵਾ ਜਨਮ ਬਿਰਥਾ ਜਾਏ ਜੀ। ਤੇ ਹਰੀ ਦੀ ਸੇਵਾ ਹੈ ਨਾਮ ਜਪਣਾ। ਜੋ ਨਾਮ ਜਪ ਰਿਹਾ ਉਹ ਪਾਰ ਬ੍ਰਹਮ ਦੀ ਸੇਵਾ ਕਰ ਰਿਹਾ, ਉਹ ਸੇਵਾ ਵਿੱਚ ਹਾਜ਼ਰ ਖੜੋਤਾ ਹੈ, ਉਹ ਹਜ਼ੂਰੀ ਵਿੱਚ ਵਸਦਾ ਹੈ ਸਾਧ ਸੰਗਤ, ਉਹ ਸਨਮੁਖ ਹੈ। ਜੋ ਨਾਮ ਨਹੀਂ ਜਪਦਾ ਭਾਵੇਂ ਕੋਈ ਕਰਮ ਕਰ ਰਿਹਾ ਹੈ, ਸਨਮੁਖ ਨਹੀਂ, ਕਿਤੇ ਅੱਗੇ ਪਿੱਛੇ ਹੋਵੇਗਾ। ਤਾਂ ਮਨਸੁਖ ਨੇ ਆਖਿਆ, ਰਾਜਾ ਜੀ ਇੱਕ ਪੰਛੀ ਦਾ ਮਾਰਗ ਹੈ, ਇੱਕ ਮਾਰਗ ਹੈ ਕੀੜੀ ਦਾ। ਕਿਸੇ ਦੀ ਮਰਜ਼ੀ ਕੋਈ ਕੀੜੀ ਰਾਹ ਤੇ ਤੁਰੇ ਬੇਸ਼ੱਕ, ਪਰ ਸਾਡਾ ਮਾਰਗ ਪੰਖੀ ਦਾ ਹੈ। ਅਖੇ ਉਹ ਕਿਸ ਤਰ੍ਹਾਂ? ਆਖਿਆ ਜਿਸ ਨੂੰ ਪੂਰਾ ਸਤਿਗੁਰ ਮਿਲਿਆ, ਜਿਸ ਨੂੰ ਪੂਰਾ ਸਤਿਗੁਰ ਮਿਲਿਆ, ਖਿੱਚ ਖਾਏ ਜਿਨ ਹਿਰਦਾ ਮਲਿਆ। ਉਹ ਜਾਣੇ ਮੇਰੇ ਅੰਦਰ ਗੁਰੂ ਦੇ ਚਰਨਾਂ ਦਾ ਪਿਆਰ ਹੈ, ਜਿਸ ਦੀ ਰਸਨਾ ਉਚਾਰਨ ਕਰਦੀ ਹੈ ਸ੍ਰੀ ਵਾਹਿਗੁਰੂ। ਹਿਰਦੇ ਵਿੱਚ ਪਿਆਰ ਤੋਂ ਬਿਨਾਂ ਇਹ ਅੱਖਰ ਮੂੰਹੋਂ ਨਾ ਨਿਕਲਣਗੇ। ਇਹ ਅੱਖਰ ਮੂੰਹੋਂ ਉਦੋਂ ਹੀ ਨਿਕਲਣਗੇ ਬਾਰੰਬਾਰ ਜਦੋਂ ਹਿਰਦੇ ਵਿੱਚ ਗੁਰੂ ਦਾ ਪਿਆਰ ਆਣ ਵਸੇਗਾ। ਜਿਸ ਨੂੰ ਪੂਰਾ ਸਤਿਗੁਰ ਮਿਲਿਆ, ਖਿੱਚ ਖਾਏ ਜਿਨ ਹਿਰਦਾ ਮਲਿਆ, ਪ੍ਰੇਮ ਕਣੀ ਜਿਸ ਅੰਦਰ ਪੜੀ, ਸਿਮਰਨ ਦੀ ਲਾਗੀ ਜਿਸ ਝੜੀ, ਅਨ ਦਿਨ ਖਿੱਚ ਪ੍ਰੀਤਮ ਦੀ ਖਾਹੀ, ਪੰਛੀ ਰਹਾ ਇਹ ਹੈ ਸੁਖਦਾਈ। ਜਿਸ ਵੇਲੇ ਭਾਈ ਮਨਸੁਖ ਨੇ ਲਟਕ ਵਿੱਚ ਝੂਮ ਕੇ ਗੁਰੂ ਨਾਨਕ ਦੇ ਚਰਨਾਂ ਦਾ ਧਿਆਨ ਧਰ ਕੇ ਇਹ ਅੱਖਰ ਆਖੇ ਤਾਂ ਇਹ ਤੀਰ ਅਣਿਆਲੇ ਰਾਜੇ ਸ਼ਿਵਨਾਭ ਦੇ ਕਲੇਜੇ ਵਿੱਚ ਜਾ ਚੁੱਭੇ।
ਸਿੰਘਾਸਨ ਛੱਡਿਆ, ਉਤਰ ਆਇਆ ਉਤਲੇ ਆਸਨ ਤੋਂ ਤੇ ਮਨਸੁਖ ਦੇ ਸਨਮੁਖ ਆ ਖੜੋਤਾ, ਗਲ ਪਾਇਆ ਪੱਲਾ ਤੇ ਹੱਥ ਜੋੜੇ, ਆਖਿਆ ਕਿਹੜਾ ਗੁਰੂ ਮਿਲੇ, ਜਿਹੜਾ ਮਿਲੇ ਮੈਨੂੰ ਵੀ ਮਿਲਾ ਦੇ। ਮੈਨੂੰ ਇਸ ਮਾਰਗ ਦਾ ਅੱਜ ਤਾਈਂ ਪਤਾ ਨਹੀਂ ਸੀ, ਮੈਂ ਕੀੜੀ ਦੇ ਰਸਤੇ ਤੁਰਿਆ ਜਾਂਦਾ ਸੀ। ਕਿਤਨਾ ਕੁ ਤੇਰਾ ਸ਼ੁਕਰਗੁਜ਼ਾਰਾਂ, ਤੂੰ ਮੈਨੂੰ ਚਾਨਣ ਦਿੱਤਾ ਹੈ। ਪਰ ਜਿੱਥੇ ਐਡੀ ਕਿਰਪਾ ਕੀਤੀ ਹੂੰ, ਉੱਥੇ ਇਹ ਵੀ ਕਿਰਪਾ ਕਰ ਬਈ ਉਹ ਗੁਰੂ ਕਿਹੜਾ ਹੈ ਜਿਹੜਾ ਇਹ ਮਾਰਗ ਬਖਸ਼ਦਾ ਪੰਛੀ ਵਾਲਾ। ਭਾਈ ਮਨਸੁਖ ਦੇ ਮੂੰਹੋਂ ਨਿਕਲਿਆ ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਇਹ ਸੋਨੇ ਤੇ ਸੁਹਾਗਾ ਪੈ ਗਿਆ। ਮਨਸੁਖ ਦੇ ਬਚਨਾਂ ਨੇ ਜਿੱਥੇ ਲੋਹੇ ਨੂੰ ਲਾਲ ਕੀਤਾ ਸੀ, ਉੱਥੇ ਗੁਰੂ ਨਾਨਕ ਦੇ ਨਾਮ ਨੇ ਚੋਟ ਲਾਈ। ਤੇ ਇਹ ਰਾਜਾ ਗੁਰੂ ਨਾਨਕ ਜੋਗਾ ਹੋ ਗਿਆ। ਉੱਠਦਿਆਂ ਬਹਿੰਦਿਆਂ ਤੁਰਦਿਆਂ ਫਿਰਦਿਆਂ ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ। ਕਿਉਂਕਿ ਮਨਸੁਖ ਨੇ ਆਖਿਆ ਸੀ ਲੱਭਿਆ ਨਾ ਲੱਭੇਗਾ, ਮਤ ਘਰ ਬਾਰ ਛੋੜ ਕੇ ਤੁਰ ਪਵੇਂ, ਮੈਂ ਗੁਰੂ ਨਾਨਕ ਨੂੰ ਲੱਭ ਲਿਆਵਾਂ। ਇੰਜ ਨਾ ਲੱਭੇਗਾ, ਤੂੰ ਜਿੱਥੇ ਬੈਠਾ ਹੈ ਗੁਰੂ ਨਾਨਕ ਨੂੰ ਧਿਆ, ਗੁਰੂ ਨਾਨਕ ਤੈਨੂੰ ਆਪੇ ਆਣ ਮਿਲੇਗਾ। ਤੂੰ ਉਸ ਨੂੰ ਨਾ ਲੱਭ, ਉਹ ਤੈਨੂੰ ਲੱਭਦਾ ਆਏਗਾ। ਜੈ ਜੈ ਕਾਜ ਕਿਰਤ ਸੇਵਕ ਕੀ, ਤਹਾਂ ਤਹਾਂ ਉਠਦਾ, ਤਿਸ ਕੀ ਸੋਇ ਸੁਣੀ ਮਨ ਹਰਿਆ। ਨਾਨਕ ਪਰਸਨ ਆਵੇ ਆਪੇ ਆਏਗਾ। ਮਨਸੁਖ ਨਾਨਕ ਦਾ ਨਾਮ ਜਪਦਾ ਬਾਵਲਾ ਹੋ ਗਿਆ। ਰਾਜਾ ਸ਼ਿਵਨਾਭ ਉੱਠਦਿਆਂ ਬਹਿੰਦਿਆਂ ਤੁਰਦਿਆਂ ਫਿਰਦਿਆਂ ਹਰ ਵੇਲੇ ਧੰਨ ਗੁਰੂ ਨਾਨਕ ਦਾ ਜਾਪ ਜਪ ਰਹੇ ਤੇ ਖਿੱਚਾਂ ਪਈਆਂ, ਚੱਲ ਮਰਦਾਨਿਆਂ ਚਲੀਏ ਅੱਖਾਂ ਮੀਟ। ਪਾਤਸ਼ਾਹ ਕਿੱਥੇ? ਆਖਿਆ ਜਿੱਥੇ ਮੇਰਾ ਪਿਆਰਾ ਨਾਮ ਦਾ ਬੀਜ ਬੀਜ ਆਇਆ ਹੈ। ਚੱਲ ਮਰਦਾਨਿਆਂ ਉਸ ਬੂਟੇ ਨੂੰ ਫਲ ਲਾਈਏ। ਰਾਜੇ ਸ਼ਿਵਨਾਭ ਦਾ ਬਾਗ ਸੁੱਕਾ ਸੀ। ਮਾਲੀ ਸੋਚਦਾ ਸੀ ਹੁਣ ਇਹ ਬਾਗ ਨਿਲਾਮ ਕਰ ਦੇਈਏ, ਇਸ ਬਾਗ ਦੇ ਹਰੇ ਹੋਣ ਦੀ ਕੋਈ ਆਸ ਨਹੀਂ। ਕਿੰਨੀਆਂ ਬਸੰਤਾਂ ਆਈਆਂ ਤੇ ਗਈਆਂ, ਇਸ ਬਾਗ ਦਾ ਕੋਈ ਬੂਟਾ ਹਰਿਆ ਨਾ ਹੋਇਆ। ਇਹ ਹੁਣ ਬਾਗ ਨਿਲਾਮ ਦੇ ਯੋਗ ਹੈ, ਕੋਈ ਲੈ ਲਵੇਗਾ, ਇਹ ਲੱਕੜਾਂ ਵੱਢ ਕੇ ਸਾੜ ਕੇ ਕੋਲੇ ਕਰੇਗਾ, ਵੇਚੇਗਾ। ਇਹ ਸੁੱਕਾ ਸੜਿਆ ਬਾਗ ਜਿਸ ਦੀ ਕੋਈ ਰਖਵਾਲੀ ਨਹੀਂ ਸੀ ਕਰਦਾ। ਬਾਬੇ ਨੇ ਆਖਿਆ ਚੱਲ ਮਰਦਾਨੀਆਂ ਮੀਟ ਅੱਖਾਂ, ਅੱਖਾਂ ਮੀਟੀਆਂ, ਮਰਦਾਨੀਆਂ ਖੋਲ ਦੇ ਅਸੀਂ ਆ ਗਏ। ਜਾਂ ਮਰਦਾਨੇ ਅੱਖਾਂ ਖੋਲੀਆਂ, ਕੀ ਤੱਕਿਆ, ਰਾਜੇ ਦੇ ਸੁੱਕੇ ਬਾਗ ਵਿੱਚ ਆਏ ਹਨ। ਪਰ ਧੰਨ ਗੁਰੂ ਨਾਨਕ ਦੀ ਛੋਹ ਨਾਲ ਬਾਗ ਹਰਿਆ ਭਰਿਆ ਹੋ ਗਿਆ।
ਬਾਗ ਸੁੱਕਾ ਨਾ ਰਿਹਾ, ਹਰਿਆ ਹੋ ਗਿਆ। ਤੂੰ ਵੀ ਹਰਿਆ ਹੋ ਜਾਏਗਾ। ਤੈ ਵਕਤ ਜਿਨ ਹਰ ਕਾ ਨਾਮ ਧਿਆਏ ਕੇ ਹੋ ਹਰਿਆ ਭਾਈ, ਹਰਿਆ ਹੋ ਜਾਵੇਗਾ। ਹਰ ਜੀ ਦਾ ਨਾਮ ਧਿਆ ਲੈ, ਹਰਿਆ ਹੋ ਜਾਵੇਗਾ। ਹਰ ਜੀ ਦਾ ਨਾਮ ਧਿਆ ਲੈ,
ਹਰਿਆ ਹੋ ਜਾਵੇਗਾ। ਹਰ ਜੀ ਦਾ ਨਾਮ ਧਿਆ ਲੈ, ਹਰਿਆ ਹੋ ਜਾਵੇਗਾ। ਹਰ ਜੀ ਦਾ ਨਾਮ ਧਿਆ ਲੈ,
ਹਰਿਆ ਹੋ ਜਾਵੇਗਾ। ਹਰ ਜੀ ਦਾ ਨਾਮ ਧਿਆ ਲੈ, ਹਰਿਆ ਹੋ ਜਾਵੇਗਾ। ਹਰ ਜੀ ਦਾ ਨਾਮ ਧਿਆ ਲੈ,
ਹਰਿਆ ਹੋ ਜਾਵੇਗਾ। ਹਰ ਜੀ ਦਾ ਨਾਮ ਧਿਆ ਲੈ, ਹਰਿਆ ਹੋ ਜਾਵੇਗਾ। ਹਰ ਜੀ ਦਾ ਨਾਮ ਧਿਆ ਲੈ,
ਹਰ ਜੀ ਦਾ ਨਾਮ ਧਿਆ ਲੈ, ਹਰ ਜੀ ਦਾ ਨਾਮ ਧਿਆ ਲੈ,
ਹਰ ਜੀ ਦਾ ਨਾਮ ਧਿਆ ਲੈ, ਹਰ ਜੀ ਦਾ ਨਾਮ ਧਿਆ ਲੈ,
ਹਰ ਜੀ ਦਾ ਨਾਮ ਧਿਆ ਲੈ, ਹਰ ਜੀ ਦਾ ਨਾਮ ਧਿਆ ਲੈ,
ਹਰ ਜੀ ਦਾ ਨਾਮ ਧਿਆ ਲੈ, ਹਰ ਜੀ ਦਾ ਨਾਮ ਧਿਆ ਲੈ,
ਹਰਿਆ ਹੋ ਜਾਵੇਗਾ। ਹਰ ਜੀ ਦਾ ਨਾਮ ਧਿਆ ਲੈ, ਹਰਿਆ ਹੋ ਜਾਵੇਗਾ। ਹਰ ਜੀ ਦਾ ਨਾਮ ਧਿਆ ਲੈ,
ਹਰਿਆ ਹੋ ਜਾਵੇਗਾ। ਹਰ ਜੀ ਦਾ ਨਾਮ ਧਿਆ ਲੈ, ਹਰਿਆ ਹੋ ਜਾਵੇਗਾ। ਹਰ ਜੀ ਦਾ ਨਾਮ ਧਿਆ ਲੈ।
ਸਾਧ ਸੰਗਤ ਆਖੋ ਸ੍ਰੀ ਵਾਹਿਗੁਰੂ। ਤੂੰ ਵੀ ਨਾਮ ਜਪ, ਨਾਮ ਜਪੇਗਾ ਗੁਰੂ ਨਾਨਕ ਨੂੰ ਖਿੱਚ ਪਵੇਗੀ, ਤੇਰੇ ਹਿਰਦੇ ਵਿੱਚ ਆਏਗਾ। ਜਾਂ ਤੇਰੇ ਹਿਰਦੇ ਵਿੱਚ ਚਰਨ ਪਾਏਗਾ, ਤੇਰਾ ਹਿਰਦਾ ਹਰਿਆ ਭਰਿਆ ਹੋ ਜਾਏ। ਗੁਰੂ ਬਾਬੇ ਨੇ ਜਿੱਥੇ ਚਰਨ ਪਾਏ ਸਾ ਧਰਤ ਭਈ ਹਰਿਆਵਲੀ, ਜਿੱਥੇ ਮੇਰਾ ਸਤਿਗੁਰ ਬੈਠਾ ਆਏ। ਸੇ ਜੰਤ ਭਏ ਹਰਿਆਵਲੇ, ਜਿਨੀ ਮੇਰਾ ਸਤਿਗੁਰ ਦੇਖਿਆ ਜਾਏ। ਅਚਰਜ ਹੋ ਗਿਆ ਮਾਲੀ, ਜਿਸ ਬਾਗ ਦੀ ਨਿਲਾਮੀ ਦੀਆਂ ਪਿਆ ਸੋਚਾਂ ਸੋਚਦਾ ਸਾਂ, ਉਹ ਬਾਗ ਹਰਿਆ ਭਰਿਆ ਕਿਵੇਂ ਹੋ ਗਿਆ? ਇਹ ਜਾਦੂ ਕਿਵੇਂ ਵਰਤਿਆ? ਤਾਈਏ ਜੇ ਮਾਲੀ ਦੇ ਕੰਨਾਂ ਵਿੱਚ ਆਵਾਜ਼ ਆਈ ਕੋਈ ਮਿੱਠੀ ਧੁਨ, ਕਿਉਂਕਿ ਬਾਬੇ ਆਖਿਆ ਮਰਦਾਨਿਆਂ ਕਰ ਕੀਰਤਨ। ਮਰਦਾਨਾ ਕੀਰਤਨ ਕਰ ਰਿਹਾ ਹੈ, ਸਾਹਿਬ ਬੈਠੇ ਸੁਣ ਰਹੇ ਹਨ। ਮਾਲੀ ਦੇ ਕੰਨੀ ਸਰੋਤ ਪਈ, ਖਿੱਚਿਆ ਆਇਆ, ਆਣ ਕੇ ਵੇਖਿਉਸ ਤਾਂ ਮਨ ਨੇ ਮੰਨਿਆ ਇਹ ਬਾਗ ਹਰਿਆ ਇਹਨਾਂ ਹੀ ਕੀਤਾ, ਇਹ ਬਾਗ ਇਹਨਾਂ ਦੇ ਚਰਨਾਂ ਦੀ ਛੋਹ ਨਾਲ ਹਰਿਆ ਹੋਇਆ, ਕਿਤੇ ਉਹੀਓ ਤਾਂ ਨਹੀਂ ਜਿਹਨੂੰ ਰਾਜਾ ਜੀ ਰੋਜ਼ ਪੁਕਾਰਦੇ ਹਨ।
ਉਹ ਮਾਲੀ ਭੱਜ ਕੇ ਗਿਆ, ਭੱਜ ਕੇ ਗਿਆ, ਜਾ ਖਬਰ ਕੀਤੀ, ਰਾਜਨ ਜਿਸ ਨੂੰ ਉੱਠਦਿਆਂ ਬਹਿੰਦਿਆਂ ਤੁਰਦਿਆਂ ਫਿਰਦਿਆਂ ਹਰ ਵੇਲੇ ਪੁਕਾਰਦੇ ਹੋ, ਉਹ ਬਾਗ ਵਿੱਚ ਆ ਗਿਆ। ਆਓ ਦਰਸ਼ਨ ਕਰੋ, ਜਿਸ ਦੇ ਚਰਨਾਂ ਦੀ ਛੋਹ ਨਾਲ ਸੁੱਕਾ ਬਾਗ ਹਰਿਆ ਹੋ ਗਿਆ। ਰਾਜੇ ਨੇ ਸੋਚਿਆ, ਕਈ ਨਾਨਕ ਬਣ ਕੇ ਆਏ, ਪਰ ਸਾਰੇ ਬਣਾਵਟੀ ਸਨ। ਕਈਆਂ ਨੇ ਕਰਾਮਾਤਾਂ ਵੀ ਵਿਖਾਈਆਂ, ਪਰ ਫੋਕੀਆਂ। ਮਨ ਨਾ ਮੰਨਿਆ ਰਾਜੇ ਦਾ। ਝੂਠਿਆਂ ਨੂੰ ਵੇਖ ਕੇ ਨਾ ਸੱਚ ਦੀ ਪਛਾਣ ਰਹੀ, ਝੂਠਿਆਂ ਨੂੰ ਵੇਖ ਕੇ ਨਾ ਸੱਚ ਦੀ ਪਛਾਣ ਰਹੀ। ਸੜਿਆ ਹੋਇਆ ਅੱਗ ਸੰਦਾ ਡਰਦਾ ਟਿਟਾਣਿਆ। ਆ ਜੁਗਨੂ ਪਿਆ ਚਮਕਦਾ, ਅੱਗ ਦਾ ਸੜਿਆ ਇਹਨੂੰ ਹੱਥ ਨਹੀਂ ਲਾਂਦਾ, ਅੰਗਾਰਾ ਪਿਆ ਜਾਪਦਾ। ਇਸੇ ਤਰ੍ਹਾਂ ਠੱਗਾਂ ਦੇ ਨਾਲ ਪਿਆ ਸੀ ਵਾਹ। ਜਿਸ ਵੇਲੇ ਮਾਲੀ ਨੇ ਖਬਰ ਕੀਤੀ, ਸੁਣਿਆ, ਕੁਝ ਕਲੇਜੇ ਠੰਡ ਵੀ ਪਈ, ਕਿਉਂਕਿ ਅਸਲੀਅਤ ਸੀ, ਪਰ ਚਾਹੁੰਦਾ ਸੀ ਅਜ਼ਮਾ ਲਵਾਂ। ਵਜ਼ੀਰ ਨੂੰ ਸੱਦਿਆ, ਜਾਓ ਮੋਤੀਆਂ ਦੇ ਥਾਲ ਭਰ ਕੇ ਲੈ ਜਾਓ। ਮਾਲੀ ਕਹਿੰਦਾ, ਬਾਗ ਵਿੱਚ ਗੁਰੂ ਨਾਨਕ ਆਇਆ, ਜਾ ਵਜ਼ੀਰ ਮੱਥਾ ਟੇਕ ਔਰ ਆਣ ਕੇ ਖਬਰ ਦੇ, ਠੀਕ ਗੁਰੂ ਨਾਨਕ ਹੈ। ਮੋਤੀਆਂ ਦੇ ਥਾਲ ਭਰ ਕੇ ਲੈ ਗਿਆ, ਜਾ ਕੇ ਅੱਗੇ ਰੱਖੇ, ਮੱਥਾ ਟੇਕਿਆ, ਬਾਬੇ ਨੇ ਅੱਖ ਨਹੀਂ ਖੋਲੀ। ਵਜ਼ੀਰ ਜਿਸ ਵੇਲੇ ਮੁੜ ਕੇ ਆਇਆ ਤੇ ਕਹਿਣ ਲੱਗਾ, ਰਾਜਨ ਉਹ ਠੀਕ ਗੁਰੂ ਨਾਨਕ ਹੈ, ਕਿਉਂਕਿ ਅੱਗੇ ਜਿਤਨੇ ਗੁਰੂ ਨਾਨਕ ਬਣ ਕੇ ਆਏ, ਕੋਈ ਮੋਹਰਾਂ ਦਾ ਮੰਗਤਾ, ਕੋਈ ਹੀਰਿਆਂ ਦਾ ਮੰਗਤਾ, ਕੋਈ ਜਵਾਹਰਾਤ ਦਾ ਮੰਗਤਾ। ਜਿਸ ਵੇਲੇ ਜਿਹਦੀ ਝੋਲੀ ਖੈਰਾਤ ਪੈ ਗਈ, ਫਿਰ ਤੁਰਦਾ ਬਣਿਆ। ਪਰ ਮੋਤੀਆਂ ਦਾ ਥਾਲ ਅੱਗੇ ਰੱਖਿਆ, ਅੱਖ ਨਹੀਂ ਖੋਲੀ, ਅੰਗ ਨਹੀਂ ਫਰਕਿਆ। ਬਾਬਾ ਜੀ ਆਖਦੇ ਸਨ, ਅੱਖ ਗਵਾਹ ਹੈ ਇਸ ਮਨ ਦੀ। ਜਿਹਦੀ ਅੱਖ ਚਪਲ ਹੈ ਉਸ ਦਾ ਮਨ ਚਪਲ ਹੈ, ਜਿਸ ਦੀ ਅੱਖ ਨਹੀਂ ਟਿਕੀ ਉਹਦਾ ਮਨ ਕਿੱਥੇ ਟਿਕਿਆ। ਤਾਂਹੀਏ ਬਾਬਾ ਜੀ ਜਿਸ ਵੇਲੇ ਬਚਨ ਕਰਦੇ ਸਨ ਤੇ ਸੰਗਤ ਸੁਣਦੀ ਸੀ, ਵਿੱਚੋਂ ਕਿਸੇ ਦੀ ਜਰਾ ਅੱਖ ਫਿਰ ਜਾਏ ਨਾ ਇੱਧਰ ਉੱਧਰ, ਬਾਬਾ ਜੀ ਕਹਿੰਦੇ ਸਨ, ਬਸ ਭਾਈ ਜੀ ਭਾਈ ਜੀ ਅੱਖ ਨਹੀਂ ਟਿਕੀ। ਬੜੀ ਤਾੜਨਾ ਕਰਦੇ ਸਨ, ਬੜਾ ਤਾੜਦੇ ਸਨ ਉਸ ਵੇਲੇ। ਆਂਹਦੇ ਸਨ, ਸੰਗਤ ਵਿੱਚ ਆਓ ਤਾਂ ਮੁਰਦੇ ਬਣ ਕੇ ਆਓ। ਮੁਰਦਾ ਹੋਏ ਮੁਰੀਦ ਨਾ ਗੱਲੀ ਹੋਵਣ, ਸਬਰ ਸਿਦਕ ਸਾਹੀਦ ਭਰਮ ਬਹੁ ਖੋਵਣ। ਇਹ ਨਹੀਂ ਵੀ ਚਪਲ ਬੁੱਧ ਹੋਵੇ, ਕਦੇ ਇੱਧਰ ਪਿਆ ਵੇਖਦਾ, ਕਦੇ ਉੱਧਰ ਪਿਆ ਤੱਕਦਾ। ਬਾਬਾ ਜੀ ਆਪ ਜਿਸ ਵੇਲੇ ਬਹਿੰਦੇ ਸਨ ਕੀਰਤਨ ਦੀ ਧੁਨ ਵਿੱਚ, ਕਿਆ ਮਜਾਲ ਏ ਅੰਗ ਫਰਕ ਜਾਏ। ਕੋਈ ਤਾਂ ਕੀਰਤਨ ਦੀ ਧੁਨ ਵਿੱਚ ਝੂਮਦਾ ਹੈ ਨਾ, ਬਾਬਾ ਜੀ ਝੂਮਦੇ ਵੀ ਨਹੀਂ। ਹਾਂ, ਵਿਦੇ ਹੋ ਜਾਣ ਜਿਸ ਵੇਲੇ, ਉਸ ਵੇਲੇ ਬੈਰਾਗਣ ਤੇ ਝੂਲਦੇ, ਇੱਕ ਪਾਸੇ ਭਾਵੇਂ ਜਾ ਲੱਗਣ।
ਤਾਂ ਹੀ ਇੱਥੇ ਆਖਿਆ ਮਾਰਗ ਖੰਡੇ ਧਾਰ ਹੈ, ਇਹ ਖੰਡੇ ਧਾਰ ਮਾਰਗ ਹੈ। ਇਹ ਉਹ ਮਾਰਗ ਨਹੀਂ ਜਿਹਨੂੰ ਲੋਕਾਂ ਨੇ ਸਮਝ ਲਿਆ ਵੀ ਇਹ ਮਾਰਗ ਪਰਮਾਰਥ ਦਾ ਹੈ। ਪਰਮਾਰਥ ਦਾ ਮਾਰਗ ਜੇ ਕਿਸੇ ਨੇ ਪੁੱਛਣਾ ਹੋਵੇ, ਦੇਖਣਾ ਹੋਵੇ, ਸੁਣਨਾ ਹੋਵੇ ਤਾਂ ਬਾਬਾ ਜੀ ਦਾ ਇਤਿਹਾਸ ਪੜ੍ਹੇ, ਬਾਬਾ ਜੀ ਦਾ ਜੀਵਨ ਸੁਣੇ, ਬਾਬਾ ਜੀ ਦੀਆਂ ਸਾਖੀਆਂ ਸੁਣੇ, ਬਾਬਾ ਜੀ ਨੂੰ ਤਸੱਵਰ ਵਿੱਚ ਲਿਆਵੇ, ਆਪੇ ਚਾਨਣ ਹੋ ਜਾਏਗਾ। ਅੰਗ ਨਹੀਂ ਫਰਕਿਆ, ਅੱਖ ਨਹੀਂ ਖੁੱਲੀ, ਮੋਤੀਆਂ ਦਾ ਭਰਿਆ ਥਾਲ ਸਾਹਮਣੇ ਪਿਆ, ਤੱਕਿਆ ਨਹੀਂ। ਵਜ਼ੀਰ ਨੇ ਗਵਾਹੀ ਦਿੱਤੀ, ਰਾਜਨ ਜਾਪਦਾ ਠੀਕ ਗੁਰੂ ਨਾਨਕ ਹੈ। ਆਖਿਆ ਨਹੀਂ ਵਜ਼ੀਰ, ਇੱਕ ਇਮਤਿਹਾਨ ਹੋਰ ਕਰ ਲੈ, ਹੁਕਮ ਕਰੋ। ਜੋ ਮੋਤੀਆਂ ਦੇ ਥਾਲ ਤੇ ਨਹੀਂ ਰੀਝਿਆ, ਸ਼ਾਇਦ ਮੋਹਣੀਆਂ ਤੇ ਰੀਝ ਪਵੇ। ਅਪਛਣਾ ਲੈ ਜਾਓ, ਨਾਚ ਕਰਾਓ। ਜਿਨ ਮੋਤੀਆਂ ਦੇ ਥਾਲ ਤੇ ਅੱਖ ਨਹੀਂ ਖੋਲੀ, ਜੇ ਉਹ ਗੁਰੂ ਨਾਨਕ ਨਹੀਂ ਤਾਂ ਉਹਦੀ ਅੱਖ ਖੁੱਲ ਜਾਏਗੀ। ਤਾਂ ਫਿਰ ਆਈਆਂ ਮੋਹਣੀਆਂ, ਅਪਛਣਾ ਆਈਆਂ, ਨਾਚ ਕਰਦੀਆਂ ਫਿਰਦੀਆਂ ਹਨ, ਅੱਗੇ ਪਿੱਛੇ ਸੱਜੇ ਖੱਬੇ ਸਾਹਿਬ ਦੀ ਸਮਾਧ ਲੱਗੀ ਹੋਈ ਹੈ। ਮਰਦਾਨਾ ਕੀਰਤਨ ਕਰ ਰਿਹਾ ਹੈ। ਜਾਂ ਮਰਦਾਨੇ ਕੀਰਤਨ ਦਾ ਭੋਗ ਪਾਇਆ ਤੇ ਸਾਹਿਬ ਦੀ ਸਮਾਧ ਖੁੱਲੀ, ਨੇਤਰ ਖੋਲੇ, ਤੱਕਿਆ ਤੇ ਆਖਿਆ ਆਓ ਪੁੱਤਰੀਓ। ਤਾਂ ਉਹਨਾਂ ਦੇ ਮਨੋਂ ਵਾਸ਼ਨਾ ਮਰ ਗਈ, ਚਰਨਾਂ ਤੇ ਡਿੱਗ ਪਈਆਂ। ਸਾਹਿਬ ਨੇ ਬਚਨ ਕੀਤਾ, ਗਾਛੋ ਪੁੱਤਰੀ ਰਾਜਕੁਮਾਰ। ਤਾਂ ਵਜ਼ੀਰ ਭਜਿਆ, ਰਾਜਨ ਹੁਣ ਬਸ ਇਮਤਿਹਾਨ ਦੀ ਹੋਰ ਗੁੰਜਾਇਸ਼ ਨਹੀਂ, ਚੱਲ ਦਰਸ਼ਨ ਕਰ, ਜਿਹਨੂੰ ਤੂੰ ਆਰਾਧ ਰਿਹਾ ਉਹ ਬਾਗ ਵਿੱਚ ਬੈਠਾ। ਤਾਂ ਰਾਜਾ ਗਲ ਪੱਲਾ ਪਾ ਕੇ ਨੰਗੀ ਪੈਰੀਂ ਚੱਲ ਕੇ ਜਿਸ ਵੇਲੇ ਆਇਆ, ਜਗਤ ਗੁਰੂ ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਆਉਂਦੇ ਨੂੰ ਬੁੱਕਲ ਵਿੱਚ ਲੈ ਲਿਆ। ਨਜ਼ਰ ਮਿਲੀ ਨਾ, ਸਿਰ ਤੇ ਹੱਥ ਟਿਕਿਆ ਨਾ ਹੋਈ ਜਿਸ ਵੇਲੇ, ਪਿਆਰ ਦਾ ਝਮਕਾ, ਪਿਆਰ ਦਾ ਝਮਕਾ ਤੇਰਾ ਖੇੜਾ ਕੋਈ ਲਾ ਗਿਆ। ਪਿਆਰ ਦਾ ਝਮਕਾ ਤੇਰਾ ਖੇੜਾ ਕੋਈ ਲਾ ਗਿਆ, ਪਿਆਰ ਦਾ ਝਮਕਾ ਤੇਰਾ।
ਪਿਆਰ ਦਾ ਝਮਕਾ ਤੇਰਾ ਖੇੜਾ ਕੋਈ ਲਾ ਗਿਆ, ਪਿਆਰ ਦਾ ਝਮਕਾ ਤੇਰਾ ਖੇੜਾ ਕੋਈ ਪਿਆਰ ਦਾ ਝਮਕਾ ਤੇਰਾ ਖੇੜਾ ਕੋਈ ਲਾ ਗਿਆ।
ਪਿਆਰ ਦਾ ਝਮਕਾ ਤੇਰਾ।
ਆ ਪਿਆਰ ਦਾ ਝਮਕਾ ਤੇਰਾ
ਤੱਕਣੀ ਸਜਣ ਦੀ ਦਿਲ ਮਾਹੀ ਦਾ ਇੰਜ ਪਈ ਲਿਸ਼ਕਾਰੇ, ਜੋ ਬਾਗੇ ਵਿੱਚ ਪੰਪ ਕਰਦਿਆਂ ਮਹਿਕ ਪਈ ਗੁਲਜ਼ਾਰੇ। ਪਿਆਰ ਦਾ ਝਮਕਾ
ਝਮਕਾ ਤੇਰਾ ਪਿਆਰ ਦਾ ਝਮਕਾ ਤੇਰਾ ਖੇੜਾ ਕੋਈ ਲਾ ਗਿਆ, ਅੱਖ ਦਾ ਮਟਕਾ ਤੇਰਾ। ਅੱਖ ਦਾ ਮਟਕਾ ਮੇਰੀ ਦੁਨੀਆ ਵਸਾ ਗਿਆ, ਅੱਖ ਦਾ ਮਟਕਾ ਓ ਮੇਰੀ ਮੇਰੀ ਦੁਨੀਆ ਵਸਾ ਗਿਆ, ਅੱਖ ਦਾ ਮਟਕਾ ਓ ਮੇਰੀ ਦੁਨੀਆ ਵਸਾ ਗਿਆ, ਅੱਖ ਦਾ ਮਟਕਾ ਮੇਰੀ।
ਰਾਜਾ ਸ਼ਿਵਨਾਭ ਜੀ ਉੱਠਿਆ, ਹੁਣ ਸੱਦ ਲਈ ਸਾਰੀ ਪਰਜਾ ਤੇ ਗਲ ਪੱਲਾ ਪਾਇਆ। ਗਰੀਬ ਨਵਾਜ ਪਾਤਸ਼ਾਹ, ਇਹਨਾਂ ਤੇ ਨਜ਼ਰ ਕਰੋ। ਬਾਬੇ ਆਖਿਆ ਇੱਕ ਨਾਮ ਬੋਲ। ਅਬ ਕਲੂ ਆਇਓ ਰੇ, ਸਮਾਂ ਕਲਯੁਗ ਦਾ ਹੈ। ਕੋਈ ਕਰਮ ਧਰਮ ਇਹ ਜਿਤਨੇ ਵੀ ਦੁਨੀਆ ਪਈ ਕਰਦੀ ਹੈ, ਜਮ ਜਾਗਾਤੀ ਲੁੱਟ। ਕਰਮ ਧਰਮ ਪਾਖੰਡ ਜੋ ਦੀਸੈ, ਤਿਨ ਜਮ ਜਾਗਾਤੀ ਲੂਟੈ। ਨਿਰਵਾਨ ਕੀਰਤਨ ਗਾਵੋ ਕਰਤੇ ਕਾ। ਕੌਣ ਆਇਆ ਸੀ ਤੇਰੇ ਕੋਲ? ਮਨਸੁਖ ਮੇਰਾ ਸਿੱਖ। ਰਾਜਾ ਜਾਣਨਾ ਉਸਦੇ ਕੋਲ ਕੀ ਸੀ? ਉਹਦੇ ਕੋਲ ਸੀ ਕੀਰਤਨ। ਉਹ ਕੀਰਤਨ ਹੁਣ ਤੂੰ ਕਰ। ਰਾਜਨ ਧਰਮਸ਼ਾਲ ਬਣਾ, ਕੀਰਤਨ ਕਰ। ਨਾਨਕ ਕਹੇ ਸੁਨ ਰੇ ਮਨਾ, ਕਰ ਕੀਰਤਨ ਹੋਏ ਉਧਾਰ। ਅਨੇਕ ਕਰਮ ਕੀਏ ਬਹੁ ਤੇਰੇ, ਜੋ ਕੀਜੈ ਸੋ ਬੰਧਨ ਪੈਰੇ। ਕਰੁੱਤਾ ਬੀਜ ਬੀਜੇ ਨਹੀਂ ਜਨਮੇ, ਸਭ ਲਾਹਾ ਮੂਲ ਗਵਾਏਂਦਾ। ਕਲ ਯੁਗ ਮੈਂ ਕੀਰਤਨ ਪਰਧਾਨਾ, ਗੁਰਮੁਖ ਜਪੀਏ ਲਾਏ ਧਿਆਨਾ। ਆਪ ਤਰੇ ਸਗਲੇ ਕੁਲ ਤਾਰੇ, ਹਰ ਦਰਗਾਹ ਪਤ ਸਿਉ ਜਾਏ। ਹਰੀ ਦੀ ਦਰਗਾਹ ਨੂੰ ਪਤ ਨਾਲ ਜਾਓਗੇ ਜੇ ਕੀਰਤਨ ਵਿੱਚ ਮਨ ਲਾਓਗੇ। ਸਾਧ ਸੰਗਤ, ਅੰਮ੍ਰਿਤ ਵੇਲੇ ਉਠੋ, ਇਸ਼ਨਾਨ ਕਰੋ, ਨਾਮ ਜਪਦੇ ਗੁਰੂ ਕੇ ਹਜੂਰ ਆਓ, ਕਥਾ ਕੀਰਤਨ ਚ ਮਨ ਜੋੜੋ। ਅੱਜ ਜਿਵੇਂ ਤੁਸੀਂ ਗੁਰੂ ਨਾਨਕ ਦੀ ਗੋਦ ਵਿੱਚ ਬਹਿ ਕੇ ਸਮਾਂ ਗੁਜ਼ਾਰ ਰਹੇ ਹੋ, ਇਸੇ ਤਰ੍ਹਾਂ ਭਾਗਾਂ ਵਾਲਿਓ ਕੱਲ੍ਹ ਦਾ ਸਮਾਂ ਵੀ ਤੁਹਾਨੂੰ ਅਜੇ ਨਸੀਬ ਹੈ। ਜਿਨ੍ਹਾਂ ਨੂੰ ਗੁਰੂ ਨੇ ਕੱਲ੍ਹ ਤੱਕ ਹਯਾਤੀ ਬਖਸ਼ੀ ਹੈ, ਉਹ ਇਸ ਸ਼ੁਕਰਾਨੇ ਵਿੱਚ ਜ਼ਰੂਰ ਹਾਜ਼ਰ ਹੋਵਣ ਬਾਬਾ ਜੀ ਦੇ ਦਰਬਾਰ ਤੇ। ਕੱਲ੍ਹ ਪੂਰਨਮਾਸ਼ੀ ਦਾ ਸਮਾਗਮ ਰਜੌਰੀ ਗਾਰਡਨ ਹੋਵੇਗਾ। ਹੁਣ ਕੀਰਤਨ ਸਮਾਪਤੀ, ਭੁੱਲਾਂ ਚੁੱਕਾਂ ਬਖਸ਼ਣੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।